ਫਿਰ ਬਾਪੂ ਜੀ, ਜਿਵੇਂ ਵੰਡ ਤੋਂ ਬਾਅਦ ਜਦੋਂ ਫਿਰ ਇੱਧਰ ਆਏ, ਸੰਤਾਲੀ 'ਚ ਹੀ ਆਏ ਸੀ ਜਾਂ ਬਾਅਦ 'ਚ ਅੱਗੇ ਪਿੱਛੇ?
ਹਾਂ, ਨਾ, ਸੰਤਾਲੀ 'ਚ।
ਸੰਤਾਲੀ 'ਚ ਆਏ ਸੀ।
ਹਾਂਜੀ।
ਤੇ ਕਾਹਦੇ ਤੇ ਆਏ ਸੀ ਫਿਰ ਤੁਸੀਂ?
ਬਸ ਤੁਰ ਕੇ ਹੀ ਆਏ ਸੀ।
ਤੁਰ ਕੇ ਆਏ ਸੀ।
ਹਾਂ, ਕੋਈ ਤੁਰ ਕੇ, ਕੋਈ ਗੱਡਿਆਂ 'ਤੇ ਆਏ ਸੀ।
ਹੂੰ।
ਹਾਂ, ਗੱਡੇ ਹੁੰਦੇ ਸੀ ਉਦੋਂ ਬਲਦਾਂ ਵਾਲੇ, ਉਹਨਾਂ 'ਤੇ ਆਏ ਸੀ।
ਠੀਕ ਹੈ। ਹੂੰ। ਠੀਕ ਹੈ।
ਤੇ ਬਾਹਲੇ ਬੰਦੇ ਪੈਦਲ ਸਨ।
ਠੀਕ ਹੈ।
ਉਦੋਂ ਮੀਂਹ ਬਹੁਤ ਪੈਂਦਾ ਸੀ।
ਉਹ ਵੰਡ ਵੇਲੇ?
ਵੰਡ ਵੇਲੇ।
ਹੂੰ।
ਸਵੇਰੇ ਛੇ ਵਜੇ ਚਾਲੂ ਹੋ ਜਾਂਦਾ ਸੀ ਤੇ ਸ਼ਾਮ ਨੂੰ ਛੇ ਵਜੇ ਬੰਦ ਹੋ ਜਾਂਦਾ ਸੀ।
ਠੀਕ ਹੈ।
ਕੋਈ ਬੰਦੇ ਦੁਨੀਆ ਸਾਰੀ ਐ ਆਰਾਮ ਨਾਲ, ਕੋਈ ਕੀੜਾ ਲੀੜਾ ਕੱਪੜਾ ਤਾਂ ਨਹੀਂ ਸੀ, ਐਵੇਂ ਰੜੇ ਮੈਦਾਨ 'ਤੇ ਪੈ ਜਾਂਦੇ ਸੀ ਭੁੱਖੇ ਤੱਸੇ।
ਹੂੰ। ਹੂੰ।
ਹਾਂਜੀ।
ਠੀਕ ਹੈ।
ਉਹ ਤਾਂ ਟਾਈਮ ਬਹੁਤ ਮਾੜਾ ਸੀਗਾ।
ਹੂੰ।
ਕਦੇ ਰੋਟੀ ਮਿਲਣੀ, ਕਦੇ ਨਾ ਮਿਲਣੀ, ਕਦੇ ਦੋ ਦੋ ਦਿਨ ਤੇ ਭੁੱਖੇ ਹੈਂ।
ਹੂੰ।
ਗੌਰਮੈਂਟ ਵੀ ਕਦੇ ਟਾਈਮ ਸੀ।
ਹੂੰ।
ਬਹੁਤ ਔਖੀ ਦੁਨੀਆ ਸੀ ਇਹ।
ਹੂੰ।
ਉਦੋਂ ਦੋ ਦੋ ਸਾਲ ਤਾਂ ਦੁਨੀਆ ਬਹੁਤ ਔਖੀ ਰਹੀ। ਗੌਰਮੈਂਟ ਕਦੇ ਕੋਈ ਬਿਸਕੁਟ ਦੇ ਦਿੰਦੇ ਸੀ, ਕਦੇ ਭੁੱਜੇ ਦਾਣੇ ਦੇ ਦੇਣੇ।
ਹੂੰ।
ਬਾਕੀ ਮੰਗ ਕੇ ਪਿੰਡਾਂ ਪੁੰਡਾਂ 'ਚ ਰੋਟੀ ਪਾਣੀ ਖਾ ਲੈਂਦੇ ਸੀ।
ਹੂੰ।
ਹਾਂਜੀ।
ਠੀਕ ਹੈ।
ਤੇ ਉਹ ਟਾਈਮ ਤਾਂ ਬਹੁਤ ਮਾੜਾ ਸੀ, ਪਰ ਜਾਣੇ ਹੁਣ ਕੋਈ ਦੁਨੀਆ ਦਾ ਢੰਗ ਚੰਗਾ ਹੈਗਾ, ਆਪੋ ਔਰ ਡੇਰੇ ਬਣਾ ਲਏ ਆਪਦੇ, ਰੋਟੀ ਪਾਣੀ ਖਾ ਲੈਂਦੇ ਆ।
ਹੂੰ।
ਹਾਂਜੀ।
ਤੇ ਉਮਰ ਕਿੰਨੀ ਸੀ ਬਾਪੂ ਜੀ ਤੁਹਾਡੀ ਵੰਡ ਵੇਲੇ?
ਉਹ ਸਤਾਰਾਂ ਸਾਲ ਦੀ।
ਸਤਾਰਾਂ ਸਾਲ ਦੀ ਉਮਰ ਸੀ।
ਹਾਂ।
ਤੇ ਫਿਰ ਜਦੋਂ ਤੁਸੀਂ ਇੱਥੇ ਆਏ ਸੀ, ਉਦੋਂ ਤੁਹਾਡੇ ਬਜ਼ੁਰਗ, ਤੁਹਾਡੇ ਬਾਪੂ ਤੇ ਦਾਦਾ ਜੀ ਵੀ ਹੈਗੇ ਸੀ ਉਦੋਂ?
ਦਾਦਾ ਜੀ ਨਹੀਂ ਸੀ, ਬਜ਼ੁਰਗ ਹੈਗੇ ਸੀ।
ਬਾਪੂ ਜੀ ਸੀ ਤੁਹਾਡੇ।
ਹਾਂਜੀ।
ਠੀਕ ਆ। ਤੇ ਕੋਈ ਉਸ ਵੇਲੇ ਦਾ ਜਿਵੇਂ ਇੱਕ ਚੀਜ਼ ਤਾਂ ਇਹ ਦੱਸੋ ਵੀ ਉੱਧਰ ਫਿਰ ਪੈਲੀ ਤੁਹਾਡੀ?
ਪੈਲੀ ਹੈਗੀ ਸੀ।
ਉੱਧਰ ਲਾਹੌਰ ਕੰਨੀ?
ਹਾਂ।
ਉੱਧਰ ਕਿੰਨੀ ਕੁ ਪੈਲੀ ਸੀ?
ਪੈਲੀ ਤਾਂ ਉੱਧਰ ਬਹੁਤ ਸੀ, ਦੋ ਪਿੰਡਾਂ 'ਚ ਪੈਲੀ ਸੀ।
ਤੁਹਾਡੀ?
ਹਾਂ, ਅਸੀਂ ਬਾਹਲੇ 'ਤੇ ਰਹਿੰਦੇ ਸੀ ਉਣੱਤਰ ਚੱਕ।
ਹੂੰ।
ਤੇ ਦੂਜਾ ਪਿੰਡ ਸੀ ਸਾਡਾ ਬੱਲੋਕੇ।
ਹੂੰ।
ਹਾਂ।
ਠੀਕ ਆ।
ਹੈੜ ਹੈੜ ਵੱਜਦਾ ਬੱਲੋਕਿਆਂ ਦਾ ਪਾਕਿਸਤਾਨ 'ਚ।
ਹੂੰ। ਹੂੰ।
ਹਾਂ, ਉਹ ਹੈੜ ਤੇ ਗੋਲੇ ਸੀ, ਹੈੜ ਬੱਲੋਕਿਆਂ ਦਾ ਹੀ ਵੱਜਦਾ ਸੀ।
ਠੀਕ ਆ।
ਦਰਿਆ ਦਾ।
ਠੀਕ ਆ। ਤੇ ਫਿਰ ਜਿਹੜੀ ਉੱਧਰ ਪੈਲੀ ਸੀ ਤੁਹਾਡੀ, ਫਿਰ ਇੱਧਰ ਲਾਟ ਹੋ ਗਈ ਸੀ ਤੁਹਾਨੂੰ?
ਉਹ ਲਾਟ ਹੋਈ, ਫਿਰ ਅੱਧ ਹੋਇਆ।
ਉੱਧਰ ਜ਼ਿਆਦਾ ਸੀ?
ਉੱਧਰ ਜ਼ਿਆਦੇ ਸੀ।
ਠੀਕ ਹੈ। ਤੇ ਅੰਗਰੇਜ਼ ਵੀ ਵੇਖੇ ਹੋਣਗੇ ਸੰਤਾਲੀ ਤੋਂ ਪਹਿਲਾਂ?
ਹਾਂ, ਅੰਗਰੇਜ਼ਾਂ ਦਾ ਰਾਜ ਹੀ ਅੰਗਰੇਜ਼ਾਂ ਦਾ ਸੀ।
ਹੂੰ।
ਅੰਗਰੇਜ਼ਾਂ ਦਾ ਰਾਜ ਬੜਾ ਸਖਤ ਸੀ।
ਤੇ ਫਿਰ ਉਹ ਮਤਲਬ ਕਿਵੇਂ ਧੱਕਾ ਕਰਦੇ ਸੀ ਤਾਂ?
ਧੱਕਾ, ਬਹੁਤ ਧੱਕਾ ਕਰਦੇ ਸੀ ਹਾਂ।
ਅੰਗਰੇਜ਼। ਤੁਹਾਨੂੰ ਤਾਂ ਯਾਦ ਹੋਊਗਾ ਉਮਰ ਸਤਾਰਾਂ ਸਾਲ ਚ, ਕਿਉਂਕਿ ਬੰਦੇ ਨੂੰ ਤਜਰਬਾ ਹੋਣਾ ਸ਼ੁਰੂ ਹੋ ਜਾਂਦਾ।
ਬਹੁਤ ਯਾਦ ਆਇਆ।
ਹੂੰ।
ਵੀ ਧੱਕਾ ਇਸ ਵਾਸਤੇ ਕਰਦੇ, ਮਾੜਾ ਮੋਟਾ ਬੰਦਾ ਕੋਈ ਚੋਰੀ ਚਾਰੀ ਦਾ ਜਾਂ ਹੋ ਜਾਂਦਾ ਸੀ, ਤੇ ਸਖਤਾਈ ਬੜੀ ਸੀ।
ਹੂੰ। ਹੂੰ।
ਹਾਂ, ਕਤਲ ਤਾਂ ਉਦੋਂ ਵੀ ਹੋ ਜਾਂਦੇ ਸੀ।
ਹੂੰ।
ਤੇ ਡਾਕੇ ਵੀ ਪੈਂਦੇ ਸੀ, ਤੇ ਬਸ ਸਖਤਾਈ ਬੜੀ ਸੀ, ਬੰਦਾ ਲੜਾਈ ਪੜਾਈ 'ਚ ਮਰ ਜਾਂਦਾ ਸੀ ਤੇ ਛੇ ਛੇ ਸੱਤ ਸੱਤ ਬੰਦੇ ਫਾਹੀ ਲਾ ਦਿੰਦੇ ਸੀ।
ਅੰਗਰੇਜ਼?
ਅੰਗਰੇਜ਼।
ਮਿੰਟਾਂ 'ਚ?
ਮਿੰਟਾਂ 'ਚ। ਬਸ ਕਟਾਈ ਬੜੀ ਕਰਦੇ ਸੀ ਆਪਦੀ, ਜਿਹੜੀ ਭਾਸ਼ਾ ਸੀ ਉਹ ਯਾਦ ਰੱਖਦੇ ਸੀ ਵੀ ਜਾਣੇ ਅਸੀਂ ਅੰਗਰੇਜ਼ ਹਾਂ, ਅਸੀਂ ਇਹ ਹਾਂ।
ਠੀਕ ਹੈ। ਹੂੰ। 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 ਹੂੰ, ਠੀਕ ਹੈ।
ਜੀ।
ਅਤੇ ਫਿਰ ਉਸ ਤੋਂ ਬਾਅਦ ਇੱਕ ਚੀਜ਼ ਹੋਰ ਦੱਸੋ, ਜਿਵੇਂ ਸੰਤਾਲੀ ਦੀ ਵੰਡ ਤੋਂ ਬਾਅਦ ਜਿਵੇਂ ਇੱਧਰ ਆ ਗਏ, ਉਸ ਤੋਂ ਬਾਅਦ ਕਦੇ ਉੱਧਰ ਗੇੜਾ ਨਹੀਂ ਲੱਗਿਆ ਜੱਦੀ ਪਿੰਡ ਪਾਕਿਸਤਾਨ 'ਚ ਲਾਹੌਰ ਕੰਨੀ?
ਨਹੀਂ ਲੱਗਿਆ ਨਹੀਂ ਆ।
ਹੂੰ।
ਹਾਂ, ਜੀ ਤਾਂ ਬਹੁਤ ਕਰਦਾ ਹੈ ਵੀ ਜਾ ਕੇ ਵੇਖੀਏ, ਆਪਦਾ ਪਿੰਡ ਵੇਖੀਏ।
ਜਾਣ। ਹੂੰ।
ਪੈਲੀ ਬਹੁਤ ਤਕੜੀ ਸੀ ਉੱਧਰ।
ਹੂੰ।
ਹਾਂ।
ਅਤੇ ਪਿੰਡ ਦਾ ਕੀ ਨਾਂ ਦੱਸਿਆ ਸੀ?
ਉਣਹੱਤਰ ਚੱਕ।
ਉਣਹੱਤਰ ਚੱਕ। ਇਹ ਲਹਿੰਦੇ ਮਤਲਬ ਪਾਕਿਸਤਾਨ ਦੇ ਪੰਜਾਬ 'ਚ ਹੀ ਆ ਤੁਹਾਡਾ ਪਿੰਡ?
ਪੰਜਾਬ ਵਿੱਚ ਹੀ।
ਠੀਕ ਆ। ਅਤੇ ਕਦੇ ਸਬੱਬ ਨਹੀਂ ਬਣਿਆ ਦੁਬਾਰੇ ਜਾਣ ਦਾ?
ਹਾਂ, ਇਹ ਦੁਬਾਰੇ ਜਾਣ ਦਾ ਸਬੱਬ ਨਹੀਂ ਬਣਿਆ।
ਅਤੇ।